GYM ਲਾ ਕੇ ਕੰਡੀਸ਼ਨ ਸ਼ੋਲਡਰ। ਕੈਨੇਡਾ ਵਾਲੀ ਫੀਲਿੰਗ ਆਉਂਦੀ ਜਾਂ ਨਹੀਂ ਆਉਂਦੀ, ਦੱਸ ਦਿਓ। ਘਰ ਵੀ ਦੇਖੋ, ਆਪਣੀ GYM 'ਚ ਆਪਾਂ ਪਹੁੰਚ ਗਏ। ਦੇਖੋ, ਕੱਲ੍ਹ ਦੇ ਵਲੌਗ 'ਚ ਮੈਂ ਤੁਹਾਨੂੰ ਦਿਖਾ ਲਈ ਸੀ ਆ ਗਰਾਊਂਡ। ਕੀ ਹਾਲ ਚਾਲ ਨੇ? ਠੀਕ ਠਾਕ ਹੋ? ਤੇ ਅੱਜ ਦਾ ਆਪਣਾ ਵਲੌਗ ਹੈ ਤਾਂ ਅੱਜ ਆਪਾਂ ਜਾਵਾਂਗੇ, ਆਪਣਾ ਫਸਟ ਡੇ ਆ GYM 'ਚ, ਤੇ ਅੱਜ ਦੁਬਈ 'ਚ ਆਪਾਂ GYM ਲਾਉਣ ਜਾਵਾਂਗੇ। ਚਲੋ ਜਾਨੇ ਆ ਤੇ ਵਲੌਗ ਦੇ ਨਾਲ ਨਾਲ ਬਣੇ ਰਹੋ, ਵੱਧ ਤੋਂ ਵੱਧ ਸਪੋਰਟ ਕਰੋ ਆਪਾਂ ਨੂੰ। ਚਲੋ ਵਿਊ ਵੀ ਚੈੱਕ ਕਰ ਲਓ ਜੀ। ਆ ਪਾਰਕਿੰਗ ਬਣਨ ਦੀ ਹੈ। ਦੇਖੋ ਦੁਬਈ ਦੀਆਂ ਸੜਕਾਂ ਚੈੱਕ ਕਰੋ। ਆ ਗੱਡੀ ਆਪਣੀ ਸੇਲਸ ਵਾਲੀ ਆ, ਇਹ ਚ ਮੁਰਗੀ ਲੈ ਕੇ ਜਾਂਦੇ ਆ। ਤੇ ਆ ਦੇਖੋ, ਆ ਡੀਜ਼ਲ ਟੈਂਕ ਆ। ਤੇ ਪੂਰੀ ਅੱਤ ਕਰਾਈ ਪਈ ਹੈ ਦੁਬਈ ਵਾਲਿਆਂ ਨੇ। ਤੇ ਆਪਣੀ ਆ ਕੰਪਨੀ ਪੂਰੀ ਆ ਤੁਸੀਂ ਚੈੱਕ ਕਰ ਸਕਦੇ ਹੋ, ਪੂਰੀ ਕੰਪਨੀ 'ਚ ਪੂਰੀ ਉਹ JCB ਖੜੀ ਆ ਆਪਣੀ ਤੇ ਉਧਰੋਂ ਗੱਡੀਆਂ ਆ। ਇਹ ਕੰਪਨੀ ਵਾਲੇ ਧੱਕ ਪਾਈ ਪਏ ਆ। ਆ ਵੀ ਡੀਜ਼ਲ ਟੈਂਕ ਆ ਤੇ ਆ ਡੀਜ਼ਲ ਟੈਂਕ ਦੇ ਥਾਂ ਬਣੀ ਪਈ ਆ। ਪੂਰਾ ਮਤਲਬ ਇਹ ਕੀਤਾ ਪਿਆ ਇਹਨਾਂ ਨੇ ਜੁਗਾੜਮੈਂਟ ਜਿਹਾ ਆਪਣਾ ਜੋ ਵੀ ਹੈ। ਆ ਆਫਿਸ ਆ। ਕੱਲ੍ਹ ਦੇ ਵਲੌਗ 'ਚ ਮੈਂ ਤੁਹਾਨੂੰ ਦਿਖਾ ਲਈ ਸੀ ਆ ਗਰਾਊਂਡ ਆ, ਦੇਖ ਸਕਦੇ, ਬਾਹਰੋਂ ਵੀ ਦੇਖ ਲਓ ਹੁਣ ਗਰਾਊਂਡ, ਲਾਈਟਾਂ ਲੂਟਾਂ ਸਭ ਕੁਝ ਲੱਗੇ ਪਿਆ ਗਰਾਊਂਡ 'ਚ। ਦੁਬਈ ਵਾਲਿਆਂ ਨੇ ਪੂਰੀ ਅੱਤ ਕਰਾਈ ਪਈ ਆ ਮਿੱਤਰੋ, ਦੇਖ ਸਕਦੇ ਆ ਮੇਰੇ ਪਿੱਛੇ ਵੀ ਉਹ ਅੱਤ। ਵਿਊ ਬੜਾ ਅੱਜ ਸੋਹਣਾ ਆਉਂਦਿਆ, ਇਸ ਕਰਕੇ ਆਪਾਂ ਕਿਹਾ ਵਲੌਗ ਬਣਾ ਲਈਏ ਅੱਜ। ਚੈੱਕ ਕਰ ਸਕਦੇ ਆ। ਕੈਨੇਡਾ ਵਾਲੀ ਫੀਲਿੰਗ ਆਉਂਦੀ ਜਾਂ ਨਹੀਂ ਆਉਂਦੀ, ਦੱਸ ਦਿਓ। ਘਰ ਵੀ ਦੇਖ ਲਓ, ਦੁਬਈ 'ਚ ਕੈਨੇਡਾ ਵਾਲੀ ਫੀਲਿੰਗ ਆਉਂਦੀ ਆ ਨਾ ਇਸ ਟਾਈਮ। ਚੈੱਕ ਕਰੋ, ਜਿੱਦਾਂ ਲੱਗਦਾ ਆਪਾਂ ਕੈਨੇਡਾ 'ਚ ਹੀ ਆ ਗਏ ਆ ਮਿੱਤਰੋ। ਪਹੁੰਚ ਗਏ ਆਪਣੀ ਗਰਾਊਂਡ 'ਚ ਤੇ ਦੇਖ ਸਕਦੇ ਆ। ਦੇਖੋ, ਆਪਣੀ GYM 'ਚ ਆਪਾਂ ਪਹੁੰਚ ਗਏ। ਦੇਖੋ, ਇਹ ਖੁਦ ਬਣਾਈ ਹੋਈ ਆਪਾਂ ਭਾਈ, ਦੇਸੀ GYM ਲਾਈ ਦੀ ਆਪਾਂ, ਜ਼ਿਆਦਾ ਟ੍ਰੇਨਰਾਂ ਤੋਂ ਨਹੀਂ ਜਾਈਦਾ।
ਤੇ ਮੈਂ ਸੋਚਿਆ ਚੱਲ ਥੋੜ੍ਹਾ ਜਿਹਾ ਡੋਲਾ ਵੀ ਪੰਪ ਕਰ ਲਈਏ, ਹੈਂ। ਚੈੱਕ ਕਰੋ, ਡੋਲਾ ਵੀ ਆਪਣਾ ਪੰਪ ਹੁੰਦਾ। ਇਹਦੇ ਵਿੱਚ 16 ਸੈੱਟ ਲਾਉਣੇ ਆ, ਚਾਰ ਰੈਪ, ਠੀਕ ਆ? ਚਾਰ ਸੈੱਟ ਲਾਉਣੇ 16 16 ਦੇ, ਠੀਕ ਆ? ਡੋਲਾ ਵੀ ਪੰਪ ਹੁੰਦੇ ਆ, ਅੱਤ ਕਰਾਉਣੀ ਆ। ਤੇ ਇਹਦੇ ਵੀ ਰੈਪੀਟੇਸ਼ਨ ਲਾਉਣੇ ਆ, ਚਾਰ ਸੈੱਟ 16 16 ਦੇ। GYM ਲਾ ਕੇ ਕੰਡੀਸ਼ਨ ਸ਼ੋਲਡਰ। ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਆਪਾਂ ਨੈਕਸਟ ਵਲੌਗ 'ਚ।